ਲਓ ਬਾਈ ਜੀ, ਦੇਖਦੇ ਆ ਟੱਕਰ ਕਿੱਥੇ ਜੁੜਦੀ ਆ। ਹਜੇ ਦਰਸ਼ਨ ਫੌਜੀ ਉਹਨਾਂ ਨੇ ਬੀਲੇ ਵਾਲੇ ਨੇ ਸਮਾਂ ਲਾਇਆ ਹੋਇਆ ਵਾ। ਦਰਸ਼ਨ ਫੌਜੀ ਬੀਲਾ। 20 ਸੈਕਿੰਡ 62 ਪੁਆਇੰਟ ਬਾਈ ਜੀ ਸਮਾਂ ਲੱਗ ਗਿਆ, 20 62। ਇਹ ਬਾਈ ਜੀ ਕੌਣ ਭੱਜ ਗਿਆ? ਇਹ ਭੱਜ ਗਿਆ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਪਾਲਾ ਘੁਲਾਲ, ਟੀਜੇ ਸ਼ੇਰਗਿੱਲ, ਰਾਜੂ ਸਰਹਾਲਾ, ਮੇਜਰ ਸਿੰਘ ਜੀ ਬਿਹਾਲਾ। ਉਹ 66 ਆ ਜੀ। ਤੇ ਉਰਲੇ ਪਾਸੇ ਇਹ ਬਾਈ ਜੀ ਭੋਡਾ, ਇਹ ਸਰਾਭੇ ਦਾ ਵੀ ਜੇਤੂ ਵੱਡੇ ਬਲਦਾਂ ਦਾ, ਹੁਣ ਦੁੱਗਾ ਹੋ ਗਿਆ। ਇਹ ਤਾਰਾ ਸਿੰਘ ਜੀ ਦੌਧਰ, ਹਰਵਿੰਦਰ ਸਮਾਣਾ, ਬੱਗਾ ਸਮਾਣਾ, ਸੋਨੀ ਸਮਾਣਾ, ਇਹ ਸਮਾਣੇ ਵਾਲਾ, ਇਹ ਜਿੱਥੇ ਸੋਨੀ ਹੋਣਾ ਦਾ ਤੇ ਨਾਲ ਹੀ ਇਹ ਗੋਲਡੀ ਹੋਣੀ ਲਤਾਲੇ ਵਾਲਿਆਂ ਦਾ, ਜੀਤੂ ਢੈਪੀ, ਕਰਨੈਲ ਸਿੰਘ ਜੀ ਢੈਪੀ ਤੇ ਨਾਲ ਹੀ ਪਾਲਾ ਘੁਲਾਲ, ਅਵਤਾਰ ਸਿੰਘ ਜੀ ਘੁਲਾਲ ਤੇ ਇਹਨੂੰ ਭਜਾਉਣ ਵਾਲਾ ਜੱਬੋ ਮਾਜਰੀਆ, ਗੁਰਪ੍ਰੀਤ ਪੰਡਤ ਸੀ, ਪੰਡਤ ਜੱਬੋ ਮਾਜਰੀਆ। ਤੇ ਦੇਖਦੇ ਆ ਮੁਕਾਬਲਾ ਵੀਰੋ ਕਿੱਥੇ ਫਸ ਗਿਆ। ਕੁੰਡੀਆਂ ਦੇ ਸਿੰਘ।